ਸੋਹਣਿਆ, ਮੇਰੇ ਵੀਰ ਨਾਲ ਮੇਰੀ 17 ਤਰੀਕ ਨੂੰ ਗੱਲ ਹੋਈ।
ਹੋਈ ਸੀਗੀ ਜੀ?
ਮੈਨੂੰ ਕਹਿੰਦਾ, ਕੀ ਕਰਦੀ ਆ? ਮੈਂ ਕਿਹਾ, ਕੁਛ ਨਹੀਂ ਅਜੇ, ਮੈਂ ਰੋਟੀ ਖਾਣ ਲੱਗੀ ਆ।
ਮੈਂ ਤਾਂ ਵੀਡੀਓ ਬਣਾਉਂਦੀ ਸੀ, ਥੱਕ ਗਈ।
ਕਿਹਾ, ਸੌਂ ਜਾ ਮੇਰਾ ਸੋਹਣਾ, ਰੋਟੀ ਖਾ ਕੇ, ਰੋਟੀ ਖਾ ਕੇ ਪੈ ਜਾ, ਕਿਤੇ ਬਾਹਰ ਨਾ ਜਾਇਆ ਕਰ।
ਛੇ ਭੈਣਾਂ ਦਾ ਭਾਈ ਸੀ ਰੱਬਾਂ ਸਾਡੀ ਝੋਲੀ ਪਾ ਦੇ।
18 ਤਰੀਕ ਨੂੰ ਉਹਦਾ ਫੋਨ ਹੀ ਉਡੀਕੀ ਜਾਂਦੀ ਆ ਵੀ ਮੇਰਾ ਭਰਾ ਹੁਣ ਵੀ ਫੋਨ ਕਰੂ, ਹੁਣ ਵੀ ਫੋਨ ਕਰੂ। ਨਹੀਂ, ਮੇਰਾ ਭਰਾ ਤਾਂ ਸਾਡੇ ਸਾਹਾਂ 'ਚ ਸਾਹ ਲੈਂਦਾ ਸੀ। ਅਸੀਂ ਤਾਂ ਉਹਦੀਆਂ ਖੁਸ਼ੀਆਂ ਲਈ ਦਿਲ ਤੇ ਪੱਥਰ ਧਰ ਕੇ ਉਹਨੂੰ ਆਰਮੀ 'ਚ ਭੇਜਤਾ। ਸਾਡਾ ਤਾਂ ਲੱਖਾਂ ਦਾ ਸੀ ਉਹ, ਉਹ ਸਾਡਾ ਲੱਖਾਂ ਦਾ ਸੀ, ਸਾਨੂੰ ਕੱਖਾਂ ਦਾ ਕਰ ਗਾ।
ਤੁਹਾਡੇ ਪੈਰੀਂ ਹੱਥ ਲਾਉਣੇ ਆ ਮੇਰੇ ਵੀਰੋ।
ਇੱਕ ਵਾਰੀ ਸਾਨੂੰ ਦਿਖਾ ਦਿਓ ਉਹਦੀ ਫੋਟੋ। ਸਾਡੀਆਂ ਫੋਟੋਆਂ ਤਾਂ ਤੁਸੀਂ ਚਲਾ ਦੇਣੀਆਂ, ਉਹਦੀ ਫੋਟੋ ਵੀ ਦਿਖਾ ਦਿਓ। ਉਹ ਰਾਤ ਦਾ ਖੁੰਝਿਆ ਪਿਆ।
ਓ ਮੇਰੇ ਵੀਰ ਮਰ ਗਏ ਵੀਰ।
ਇੱਕ ਵਾਰ ਸਾਡੀ ਵੀਡੀਓ ਕਾਲ ਤੇ ਹੀ ਗੱਲ ਕਰਾ ਦਿਓ।
ਭੈਣ, ਵੀਰ ਤਾਂ ਚਲੋ ਵਾਪਸ।
ਉਹਨੂੰ ਮੌਤ ਪਿਆਰੀ ਲੱਗੀ ਸਾਡੇ ਤੋਂ, ਉਹਨੇ ਮੌਤ ਨੂੰ ਜੱਫੀਆਂ ਪਾ ਲੀਆਂ। ਇੱਕ ਵਾਰੀ ਸਾਡੀ ਗੱਲ ਕਰਾ ਦਿਓ। ਸਾਡਾ ਵੀਰ ਕੱਲ੍ਹ ਦਾ ਖੁੰਝਿਆ ਹੋਇਆ, ਉਹਨੂੰ ਕਿੱਥੇ ਲੰਮਾ ਪਾਇਆ। ਨੀ ਮੈਂ 18 ਤਰੀਕ ਨੂੰ ਉਹਦਾ ਫੋਨ ਹੀ ਉਡੀਕੀ ਜਾਂਦੀ ਆ ਵੀ ਮੇਰਾ ਭਰਾ ਹੁਣ ਵੀ ਫੋਨ ਕਰੂ, ਹੁਣ ਵੀ ਫੋਨ ਕਰੂ। ਨੀ ਮੇਰਾ ਭਰਾ ਤਾਂ ਸਾਡੇ ਸਾਹਾਂ 'ਚ ਸਾਹ ਲੈਂਦਾ ਸੀ। ਸੋਹਣਿਆ, ਮੇਰੇ ਵੀਰ ਨਾਲ ਮੇਰੀ 17 ਤਰੀਕ ਨੂੰ ਗੱਲ ਹੋਈ।
ਹੋਈ ਸੀਗੀ ਜੀ?
ਮੈਨੂੰ ਕਹਿੰਦਾ, ਕੀ ਕਰਦੀ ਆ? ਮੈਂ ਕਿਹਾ, ਕੁਛ ਨਹੀਂ ਅਜੇ, ਮੈਂ ਰੋਟੀ ਖਾਣ ਲੱਗੀ ਆ। ਮੈਂ ਕਿਹਾ, ਅਜੇ ਤੂੰ ਕੀ ਕਰਦਾ? ਕਹਿੰਦਾ, ਮੈਂ ਰੋਟੀ ਪਵਾ ਕੇ ਲੈ ਕੇ ਆਇਆ, ਮੈਂ ਵੀ ਰੋਟੀ ਖਾਣ ਲੱਗਾ। ਮੈਂ ਕਿਹਾ, ਸੌਂ ਜਾ ਮੇਰਾ ਸੋਹਣਾ, ਰੋਟੀ ਖਾ ਕੇ, ਰੋਟੀ ਖਾ ਕੇ ਪੈ ਜਾ, ਕਿਤੇ ਬਾਹਰ ਨਾ ਜਾਇਆ ਕਰ, ਡਿਊਟੀ ਤੇ ਧਿਆਨ ਦਿਆ ਕਰ। ਕਹਿੰਦਾ, ਠੀਕ ਆ, ਮੈਂ ਤੇਰੇ ਨਾਲ ਸਵੇਰੇ ਗੱਲ ਕਰੂੰ। ਨੀ ਮੈਂ 18 ਤਰੀਕ ਨੂੰ ਉਹਦਾ ਫੋਨ ਹੀ ਉਡੀਕੀ ਜਾਂਦੀ ਆ ਵੀ ਮੇਰਾ ਭਰਾ ਹੁਣ ਵੀ ਫੋਨ ਕਰੂ, ਹੁਣ ਵੀ ਫੋਨ ਕਰੂ। ਨੀ ਮੇਰਾ ਭਰਾ ਤਾਂ ਸਾਡੇ ਸਾਹਾਂ 'ਚ ਸਾਹ ਲੈਂਦਾ ਸੀ, ਉਹ ਕਿਉਂ ਇਹ ਲਾਈਨ 'ਚ ਗਿਆ? ਅਸੀਂ ਤਾਂ ਉਹਦੀਆਂ ਖੁਸ਼ੀਆਂ ਲਈ ਦਿਲ ਤੇ ਪੱਥਰ ਧਰ ਕੇ ਉਹਨੂੰ ਆਰਮੀ 'ਚ ਭੇਜਤਾ। ਸਾਡਾ ਤਾਂ ਲੱਖਾਂ ਦਾ ਸੀ ਉਹ, ਉਹ ਸਾਡਾ ਲੱਖਾਂ ਦਾ ਸੀ, ਸਾਨੂੰ ਕੱਖਾਂ ਦਾ ਕਰ ਗਾ, ਉਹ ਕੱਖਾਂ ਦਾ ਕਰ ਗਿਆ ਸਾਨੂੰ।
ਇੱਕ ਵਾਰੀ ਸਾਨੂੰ ਦਿਖਾ ਦਿਓ ਉਹਦੀ ਫੋਟੋ। ਸਾਡੀਆਂ ਫੋਟੋਆਂ ਤਾਂ ਤੁਸੀਂ ਚਲਾ ਦੇਣੀਆਂ, ਉਹਦੀ ਫੋਟੋ ਵੀ ਦਿਖਾ ਦਿਓ। ਉਹ ਰਾਤ ਦਾ ਖੁੰਝਿਆ ਪਿਆ, ਉਹ ਰਾਤ ਦਾ ਕਿੱਥੇ ਲੰਮਾ ਪਾਇਆ, ਉਹਦੀਆਂ ਕਿਹੜੀਆਂ ਫੋਟੋਆਂ ਲਈ ਜਾਂਦੇ ਨੇ। ਇੱਕ ਵਾਰ ਸਾਡੀ ਵੀਡੀਓ ਕਾਲ 'ਤੇ ਹੀ ਗੱਲ ਕਰਾ ਦਿਓ।
ਭੈਣ, ਵੀਰ ਤਾਂ ਚਲੋ ਵਾਪਸ ਨਹੀਂ ਆਇਆ, ਤਾਂ ਬੜੀ ਮੰਦੀ ਘਟਨਾ ਹੋਈ ਹੈ, ਪਰ ਕਰੋੜਾਂ ਚੋਂ ਕੋਈ ਉਹ ਹੁੰਦਾ ਜਿਹੜਾ ਦੇਸ਼ ਲਈ ਕੁਰਬਾਨ ਹੁੰਦਾ।
ਵੀਰੇ, ਮੇਰਾ ਭਰਾ ਤਾਂ ਜਿੱਥੇ ਬੈੱਡ ਤੇ ਸੌਂਦਾ ਸੀ ਉੱਥੇ ਵੀ ਆਰਮੀ।
ਤੁਹਾਡੇ ਵੀਰ ਦੀ ਕੁਰਬਾਨੀ
ਉਹਨੇ ਮਹਿੰਦੀ ਲਵਾਉਣੀ, ਬਖਸ਼ੋ ਆਰਮੀ ਲਿਖ ਦੇ, ਅਜੇ ਤੇਰੇ ਮਹਿੰਦੀ ਲਾ ਦੇਵਾਂ, ਬਖਸ਼ੋ ਮੇਰੇ ਆਰਮੀ ਲਿਖ ਦੇ, ਮੇਰੇ ਹੱਥ 'ਤੇ ਆਰਮੀ ਲਿਖ ਦੇ। ਉਹਨੇ ਆਰਮੀ ਲਿਖਾਉਣਾ ਜਦੋਂ ਵੀ ਮਹਿੰਦੀ ਲਵਾਉਣੀ, ਕਹਿਣਾ ਬਖਸ਼ੋ ਮੇਰੇ ਹੱਥ 'ਤੇ ਆਰਮੀ ਲਿਖ ਦੇ। ਮੈਂ ਕਹਿਣਾ ਅਜੇ ਲਿਆ ਤੇਰੇ ਹੱਥ 'ਤੇ ਮੈਂ ਲਿਖ ਦਿੰਦੀ ਹਾਂ। ਨੀ ਮੇਰਾ ਭਰਾ, ਮੇਰਾ ਸੋਹਣਾ ਵੀਰ ਸਾਡੇ ਨਾਲ ਧੋਖਾ ਕਰ ਗਿਆ। ਉਹਨੂੰ ਮੌਤ ਪਿਆਰੀ ਲੱਗੀ ਸਾਡੇ ਤੋਂ, ਉਹਨੇ ਮੌਤ ਨੂੰ ਜੱਫੀਆਂ ਪਾ ਲੀਆਂ। ਉਹਨਾਂ ਨੂੰ ਕਹਿ ਦਿਓ ਇੱਕ ਵਾਰੀ ਸਾਡੀ ਗੱਲ ਕਰਾ ਦਿਓ। ਸਾਡਾ ਵੀਰ ਕੱਲ੍ਹ ਦਾ ਖੁੰਝਿਆ ਹੋਇਆ, ਉਹਨੂੰ ਕਿੱਥੇ ਲੰਮਾ ਪਾਇਆ, ਉਹਦੀਆਂ ਕਿਹੜੀਆਂ ਇਨਕੁਆਰੀਆਂ ਕਰ।
ਬੇਟਾ ਆਪਣਾ ਸ਼ਹੀਦ ਹੋਇਆ ਦੇਸ਼ ਲਈ।
ਉਹ ਮੇਰਾ ਪੁੱਤ ਤਾਂ ਸੋਨਾ ਹੀ ਚਾਹੀਦਾ, ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦੋ।
ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ।
ਉਦੋਂ ਕੀ ਗੱਲ ਹੋਈ?
ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ। 6-7 ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ? ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ। ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ, ਉਹ ਮੇਰੇ ਸੋਹਣਿਆ, ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ। ਉਹ ਮੇਰੀ ਛੁੱਟੀ ਆਇਆ ਸੀਗਾ, 8ਵੇਂ ਮਹੀਨੇ ਆਇਆ ਸੀ।
ਛੁੱਟੀ ਆਇਆ ਸੀ ਵੀਰ ਹੁਣ?
ਜਨਮ ਦਿਨ ਵਾਲੇ ਮਹੀਨੇ ਚ ਆਇਆ।
8ਵੇਂ ਮਹੀਨੇ ਆਇਆ ਸੀਗਾ, 26 ਤਰੀਕ ਨੂੰ, 26 ਨੂੰ 23 ਨੂੰ ਆਇਆ ਸੀ, ਪਤਾ ਨਹੀਂ।
23 ਤਰੀਕ ਨੂੰ ਆਇਆ ਸੀ।
23 ਨੂੰ।
ਹੁਣ ਕਦੋਂ ਆਉਣਾ ਸੀਗਾ ਹੁਣ?
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ ਨੂੰ ਕਹਿੰਦਾ ਸੀ।
ਫਰਵਰੀ ਚ ਆਉਣਾ ਸੀ ਕਿੰਨਾ ਚਿਰ ਹੋ ਗਿਆ ਸੀ ਉਹਨੂੰ ਬਾਹਰ, 4 ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ। ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ। ਰਵਿਦਾਸ ਬਾਬੇ ਦੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ, ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲੇ ਹੀ ਛੇ ਭੈਣਾਂ ਦਾ ਭਾਈ ਆ ਸਾਡਾ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ। ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ ਸੀ।
ਸਾਡਾ ਕੱਲਾ ਕੱਲਾ ਭਾਈ ਆ।
ਮਾਲਾ ਹੀ ਬਿਖਰ ਗਈ।
ਸਾਡਾ ਘਰ ਤਾਂ ਖਾਲੀ ਹੋ ਗਿਆ ਭੈਣਾਂ ਦਾ।
ਓਏ
ਸਾਡਾ ਘਰ ਖਾਲੀ ਹੋ ਗਿਆ।
ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ
ਸਾਡਾ ਘਰ ਖਾਲੀ ਹੋ ਗਿਆ। ਸਾਡਾ ਘਰ ਖਾਲੀ ਹੋ ਗਿਆ ਸੀ, ਤੁਹਾਨੂੰ ਦੇਖ ਦੇਖ ਕੇ ਜੀਂਦੇ।
ਚਾਅ ਨਾਲ ਭੇਜਿਆ ਸੀ, ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ ਜਾਣਾ।
ਮਾਤਾ ਜੀ, ਭਾਣਾ ਬੜਾ ਮੰਦਾ ਵਾਪਰਿਆ, ਪਰ ਤੁਹਾਡੇ ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ।
ਉਹ ਕੁਰਬਾਨੀ ਤਾਂ ਕੀਤੀ।
ਦਿੱਤੀ ਹੈ
ਉਹ ਮੈਂ ਵੀ ਮਸਾਂ ਹੀ ਦੇਖਿਆ।
ਉਹਦੀ ਰੀਸ ਸੀ, ਪਹਿਲਾਂ 2 ਸਾਲ ਵਿਚਾਰਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਜਦ ਪੇਪਰ ਕਲੀਅਰ ਹੋ ਗਿਆ, 4 ਸਾਲ ਦੀ ਭਰਤੀ ਸੀ ਇਹ। ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ। ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਹੋਈ ਸੀ 6 ਭੈਣਾਂ ਦਾ। ਅਸੀਂ ਉਹਨੂੰ ਦਿਲ ਤੇ ਪੱਥਰ ਰੱਖ ਕੇ ਤੋਰਿਆ, ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ। ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਮਾ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਨਾ ਕਿੱਥੇ ਤੂੰ ਤੁਰ ਗਿਆ।